ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਭਲੂਰ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਤੋਹਫੇ ਆ, ਮੁੱਲ ਬਾਹਲੇ ਛੋਟੇ ਛੋਟੇ ਆ ਤੇ ਇੱਕ ਤਾਂ ਤੋਕੜ ਗੱਬਣ ਦਾ ਨਗੀਨਾ ਹੀ ਕਹਿ ਸਕਦੇ ਆ ਤੇ ਇੱਕ ਗੱਬਣ ਆ। ਛੋਟੇ ਜਿਹੇ ਮੁੱਲ 'ਚ ਥੋੜੇ ਪੈਸੇ ਲਾਉਣੇ ਆ, ਚੰਗੀ ਚੀਜ਼ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਵਪ੍ਰੀਤ ਸਿੰਘ, ਪਿੰਡ ਭਲੂਰ, ਜ਼ਿਲ੍ਹਾ ਮੋਗਾ ਬਾਈ।
ਮੋਬਾਈਲ ਨੰਬਰ ਜੀ।
6283198713।
ਠੀਕ ਆ ਬਾਈ, ਤੋਕੜ ਗੱਬਣ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹ ਬਾਈ ਦੂਸਰੇ ਸੂਏ ਸੂਣੀ ਆ ਯਾਰ।
ਦੂਸਰੇ ਸੂਏ ਵਾਸਤੇ ਕਿੰਨੇ ਸਮੇਂ ਦੀ ਗੱਭਣ ਆ ਜੀ ਇਹ?
ਇਹ ਪੰਜਾਂ ਤੋਂ ਉੱਪਰ ਆ ਬਾਈ।
ਪਲੱਸ ਆ।
ਹਾਂਜੀ।
ਦੁੱਧ ਕਿੰਨਾ ਜੀ?
ਦੁੱਧ ਹੋਊਗਾ ਯਾਰ 7 ਕਿਲੋ, 6-7 ਕਿਲੋ ਹੋਊਗਾ, ਕਿਉਂਕਿ ਆਈ ਆ ਦੁੱਧ 8 ਕਿਲੋ ਚੁੱਕ ਲੈਂਦਾ ਬਈ, ਆਪਣੇ ਉੱਪਰ ਘਰੇ ਘੱਟ ਘੁੱਟ ਦੇ ਸਕਦੀ ਆ।
ਤਾਜ਼ਾ ਹੀ ਆਇਆ ਬਸ।
ਹਾਂ, ਕੱਲ ਹੀ ਆਈ ਹੈ ਸ਼ਾਮ ਦੀ।
ਥਣਾਂ ਦੀ ਓਕੇ ਆ?
ਥਣਾਂ ਦੀ ਗਾਰੰਟੀ ਹੋਊਗੀ, ਚੈੱਕ ਆਪਦੀ ਘਰੇ ਵੀ ਕਰਾ ਲਈ, ਠੰਡਾ ਟੀਕਾ ਲਵਾ ਲਿਆ, ਆਪਦੀ ਚੈੱਕ ਕਰਾ ਕੇ ਲੈ ਜੀ।
ਠੀਕ ਆ, ਇਹ ਤਾਂ ਗੱਲ ਸਹੀ ਆ।
ਹਾਂ, ਵੱਡੀ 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 ਵਿਖਾ ਦੇ ਕਿੰਨੀ
ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ ਹਨਾ, ਪ੍ਰਿੰਟ ਪ੍ਰਿੰਟ ਵੀ ਬਹੁਤ ਸੋਹਣਾ, ਮੁੱਠੀ ਵਾਲਾ ਥਣ ਆ, ਕੱਲਾ ਕੱਲਾ ਨਿੱਕਰ।
ਚਵਾਈ ਨੂੰ ਫੰਡਾ ਹੀ ਆ, ਫੱਟੀ ਡਾਹ ਕੇ ਵਿਆਹ ਕੇ ਚੋਲੀ, ਉਹ ਵੀ ਗੱਲ ਆ।
ਠੀਕ ਆ, ਰੰਗ ਪ੍ਰਿੰਟ ਬੜਾ ਚੰਗਾ ਹਨਾ, ਕੱਟ ਵਾਲਾ ਹਵਾਨਾ।
ਹਾਂ, ਲੇਵਾ ਵੇਖ ਸੱਜਰਾਂ ਨੂੰ ਵੀ ਜ਼ਿਆਦੇ ਆ।
ਫਿੱਟ ਫਿੱਟ ਲੇਵਾ, ਬਾਕੀ ਇਹ ਫਿਟਨੈਸ ਵਾਲਾ ਲੇਵਾ ਵਾਲੀਆਂ ਦੁੱਧ ਬਹੁਤ।
ਦੁੱਧ ਵੀ 24-25 ਕਿਲੋ ਦਿੱਤਾ।
ਠੀਕ ਆ, ਤੋਰ ਕੇ ਦਿਖਾ ਦੀ ਵੀਰੇ।
ਹਾਂ,
ਚੰਗੀ ਆ, ਵੇਲ ਵਾਲੀ ਆ, ਹਾਈਟ ਵਾਲੀ ਆ ਤੇ ਬਰੀਡ ਵਾਲੀ ਆ ਜੀ। ਫੇਸ ਕੁਆਲਿਟੀ ਸੋਹਣੀ ਆ, ਬਾਕੀ ਤੁਸੀਂ ਕੁਆਲਿਟੀ ਚੈੱਕ ਕਰ ਹੀ ਸਕਦੇ ਆ ਜੀ। ਰੰਗ ਪ੍ਰਿੰਟ ਵੀ ਪੂਰਾ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਐਨ ਫਿੱਟ ਫਿੱਟ ਸੱਜਰਾਂ ਵਰਗਾ ਲੇਵਾ ਪਿਆ। ਤੇ ਜਿੱਦੇ ਜਮਾ ਕਰਮ ਵਾਲੀ ਸੱਜਰ ਹੋਊਗੀ ਉਹਦੇ ਤਾਂ ਤੁਰਿਆ ਨਹੀਂ ਜਾਂਦਾ ਹੁਣ ਪੰਡ ਲੇਵੇ ਦੀ।
ਅੱਜ ਤਾਂ ਬਾਈ ਯਾਰ ਆ ਕੇ ਨਾ ਜੀ ਨਹੀਂ ਲੈ ਗਾਣੇ।
ਅੱਛਾ, ਉੱਪਰ ਆਇਆ ਕਰੀ ਜਾਂਦੀ ਹੈ।
ਹਾਂ, ਇੱਕ ਆਪਣੇ ਸੈਲਜ ਆ, ਇਹ ਪੱਠਿਆਂ ਦੀ ਲੱਗੀ ਗਾਂ, ਐਵੇਂ ਤੈਨੂੰ ਕਹੀ ਅੱਗੇ ਦੋਵੇਂ ਗਾਈਆਂ ਪੱਠਿਆਂ ਵਾਲੀਆਂ ਸੀ।
ਅੱਛਾ, ਠੀਕ ਆ,
ਹਾਂ, ਆਪਣੇ ਸੈਲਜ ਕਰਕੇ ਖਾਂਦੀਆਂ ਘੱਟ ਦਾਣੇ ਦੂਣੇ।
ਠੀਕ ਆ। ਜਾਇਜ਼ ਡਿਮਾਂਡ ਕਰਨੀ ਬਈ, ਜਿਹੜੇ ਲੈਣੇ ਆ ਉਹੀ ਦੱਸੋ।
ਇਹਦਾ ਬਈ 47,000 ਰੁਪਿਆ ਵੇਲਾ, ਪਿੱਛੋਂ ਲੇਵਾ ਲੂਆ ਵਿਖਾ ਦੇ ਫਿਰ ਵੀ ਬਈ।
ਥਣ ਭਾਂਡੇ ਦੀ ਤਾਂ ਪੂਰੀ ਸਾਫ ਆ।
ਤੋਕੜ ਗੱਬਣ ਕੌਲੀ ਫੰਡਰ ਵੱਛੀ ਵੀ ਚੰਗੀ ਲੈਣੀ ਨਾ, ਉਹ ਵੀ ਹੁਣ ਤਾਂ 35,000 ਦੀ ਮਿਲਦੀ ਆ।
47,000 ਆਫਰ ਹੀ ਆ, ਮਾਣ ਤਾਣ ਹੋ ਜਾਊਗਾ।
ਹਾਂ ਹਾਂ ਬਈ, ਬਈ ਤਿਆਰ ਹੀ ਗਾਂ ਸਾਨੂੰ ਵੀ ਪਤਾ 90,000 ਦੀ ਆ,
ਠੀਕ ਆ। ਇਹ ਤਾਂ ਹੈਗੀ ਆ, ਜਿੱਦੇ ਤਿਆਰ ਹੋਈ ਚੰਗੇ ਟਾਈਮ ਕਰਮ ਵਾਲੀ ਨੇ ਮਿਲਦੀ ਨੀ ਗੀ।
ਐਡੀ ਗਾਂ ਕਿਤੇ ਮਿਲਦੀ ਨਹੀਂ ਆਮ ਪਿੰਡਾਂ 'ਚ।
ਚੰਗੇ ਕੱਦ ਕਾਠ ਵਾਲੀ ਆ, ਕੁਆਲਿਟੀ ਕੂਲਟੀ ਪੂਰੀ ਚੰਗੀ ਆ। 2 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹ ਬਈ ਦੂਜੇ ਸੂਏ ਸੂਣਾ, ਦਿਨ ਲੈ ਜੂ 5-7 ਤੇ ਦੁੱਧ ਪਿਆ ਜੂ 14 ਕਿਲੋ 13 ਕਿਲੋ।
ਠੀਕ ਆ, ਠੀਕ ਆ। ਹਾਈਟ ਦੀ ਇਹ ਨਾਰਮਲ ਜੀ ਆ।
ਹਾਂ, ਇਹ ਨਾਰਮਲ ਆ।
ਤੋਰ ਕੇ ਦਿਖਾ ਦੀ ਵੀਰੇ। ਸੂਆ ਦੂਜਾ, ਊਂ ਪਹਿਲਣ ਵਰਗੀ ਆ ਹਨਾ ਕਰਮ ਵਾਲੀ।
ਹਾਂ, ਪਹਿਲਣ ਪਹਿਲਣ ਲੱਗੀ ਬਈ।
ਸੂਆ ਦੂਜਾ ਬਈ, 5-4 ਦਿਨ ਲੈ ਜੂਗੀ। 14-15 ਕਿਲੋ ਬਾਈ ਦੱਸਦਾ ਦੁੱਧ ਪਿਆ ਦੂ। ਹੁਣ ਤਾਂ ਵੀਰੇ ਮੌਸਮ ਠੰਡ ਦਾ, ਜਿਹੜੇ ਆ ਪ੍ਰਿੰਟ ਜੇ ਵਾਲੀਆਂ ਗਾਈਆਂ ਹੁੰਦੀਆਂ ਤਾਂ ਮਸ਼ੀਨਾਂ ਹੀ ਆ, ਜਿੰਨੀ ਸੇਵਾ ਕਰ ਲਓਗੇ ਓਨਾ ਤੁਸੀਂ ਦੁੱਧ ਤੋਂ ਚੋ ਸਕਦੇ ਆ। ਬਾਕੀ ਤੁਸੀਂ ਆਪਦੀ ਜੱਜਮੈਂਟ ਆਪ ਲਾ ਲਿਓ। ਮੁੱਠੀ ਵਾਲਾ ਥਣ, ਗੁਲਾਬੀ ਥਣ, ਰੰਗ ਪ੍ਰਿੰਟ ਪੂਰਾ ਚੰਗਾ, ਹਾਈਟ ਦੀ ਨਾਰਮਲ ਜੀ ਆ, ਪਹਿਲਣ ਵਰਗੀ ਆ ਕਰਮ ਵਾਲੀ।
ਤੇ ਹੈ ਵੀ ਵੱਛੀ ਅੰਗ ਆ, ਓਰੀਜਨਲ ਹੀ ਦੂਜਾ ਸੂਆ ਬਾਈ, ਕਹਿਣ ਦੀ ਗੱਲ ਨਹੀਂ, ਨਹੀਂ ਅਗਲਾ
ਹਜੇ ਬਾਈ ਝੋਲੀ ਝੋਲੀ ਬਹੁਤ ਕਰੂਗੀ ਹਜੇ। ਆਈਆਂ ਹੀ ਗਾਈਆਂ ਆਪਣੇ ਕੋਲ, ਕੱਲ ਹੀ ਆਈ ਹੈ ਇਹ ਵੀ ਵੱਛੀ।
ਢਿੱਲ ਢੁੱਲ ਬਹੁਤ ਪਈ ਆ। ਠੀਕ ਆ ਬਾਈ, ਤੇ ਜਾਇਜ਼ ਡਿਮਾਂਡ ਇਹਦੀ?
ਹਾਂ, ਇਹਦਾ ਬਾਈ ਲਵਾਂ ਲੈਣ ਦੇਣ 37,000 ਰੁਪਈਆ, ਐਵੇਂ ਯਾਰ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ, ਕਰਨ ਨੂੰ 45 ਕਰ ਦਗੇ। ਹਾਂ, ਅੱਜ ਦਾ ਆਫਰ ਆ।
ਆਫਰ ਹੀ ਆ। ਠੀਕ ਆ।
ਜੇ ਸਵਾ ਸਵਾ ਕੇ ਵੇਚੀ ਫਿਰ ਵੱਛੀ ਵੇਚਾਂਗੇ 45 50 ਹਜ਼ਾਰ ਦੀ, ਐਵੇਂ ਕਹਿ ਦਈਏ।
37,000 ਦੀ ਬਾਈ ਕਹਿੰਦਾ ਦੇ ਦਾਂਗੇ, ਤਾਂ ਫਿਰ ਉਹ ਖਾਲੀ ਵੱਛੀ ਵਾਲਾ ਮੁੱਲ ਹੀ ਪੈ ਜਾਣਾ।
ਹਾਂ ਹਾਂ, ਹਾਂ, ਥਣ ਥੁਣ ਵੇਖ ਇੱਕੋ ਜਿਹੇ ਸਾਰੇ ਲੱਗੇ।
ਖਾਲੀ ਵੱਛੀ ਵੀ ਇੰਨੇ ਦੀ ਆਉਂਦੀ ਹੈ ਚੰਗੇ ਪ੍ਰਿੰਟ ਵਾਲੀ। ਥਣ ਭਾਂਡੇ ਦੀਆਂ ਦੋਨੇ ਹੀ ਸਾਫ ਆ, ਫੋੜ ਛਾਂਗ ਕਿਸੇ ਦੇ ਵੀ ਨਹੀਂ, ਦੋਨੇ ਨਗੀਨੇ ਹੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।